ਉਹਦਾ ਸੂਟ ਤਾਂ ਮੈਂ ਕੱਢ ਲਿਆਈ ਤੇ ਹੁਣ ਮੈਂ ਚੂਰੀ ਕੁੱਟ ਦਿਆਂ, ਫਿਰ ਮੈਂ ਨਾ ਅੰਬੋ ਨੂੰ ਸੱਦ ਲਿਆਉਂਗੀ ਰੋਟੀ ਖਵਾਉਣ ਨੂੰ। ਤੇ ਉਹ ਤਾਂ ਖਾਣਾ ਐ ਵੀ ਚੂਰੀ ਕੁੱਟ ਕੇ ਖਵਾਉਣੀ ਆ ਮੈਂ ਤਾਂ। ਆਈ ਨਹੀਂ ਪਤਾ ਉਹ ਪੜ੍ਹੀਆਂ ਲਿਖੀ ਆ ਜਿਹੜੀ ਕਿਵੇਂ ਬੋਲੂਗੀ ਹਜੇ। ਚੱਲ ਮੈਂ ਤਾਂ ਆਪਦੀ ਖਵਾਉਣੀ ਆ ਭਾਈ, ਜਦੋਂ ਪਹਿਲੇ ਦਿਨੋਂ ਜਗਤਰ ਵੀਰਾ ਚੱਲਿਆ ਆਇਆ ਜਿਵੇਂ ਰੋਟੀ ਤਾਂ ਉਹ ਵੀ ਖਵਾਵਾਂਗੇ ਫਿਰ। ਹਜੇ ਅੰਬੋ ਨੂੰ ਸੱਦਣ ਜਾਣਾਗਾ। ਹੋਰ ਫਿਰ ਆਏ ਕੁਛ ਦੁਖਣ ਸੁਖਣ ਲੱਗ ਜਾਂਦਾ, ਫਿਰ ਆਪਾਂ ਕਹਿ ਦਿੰਦੇ ਆ ਲੈ ਮੰਨਦਿਆਂ ਦੇ ਪੀਰ ਪਰਾਉਣੇ ਐ, ਕੀ ਇਹ ਤਾਂ ਭੋਰਾ ਹੋਮਣਾ ਦੇ ਭੁੱਖੇ ਐ, ਇਹਨਾਂ ਦਾ ਕੀ ਹੈਗਾ ਵਿਚਾਰੇ ਹੀਰਾ ਫਕੀਰਾਂ ਦਾ, ਊਂ ਹੀ ਆਖਣ ਲੱਗ ਜਾਂਦੀਆਂ ਨੇ ਹੁਣ ਦੀਆਂ ਤਾਂ। ਆਏ ਆ ਵਾਹ, ਤੇ ਮੇਰਾ ਸਾਰਾ ਕੁਝ ਤਿਆਰ ਕਰਤਾ ਤੇ ਹੁਣ ਮੈਂ ਅੰਬੋ ਨੂੰ ਸੱਦ ਲਿਆਵਾਂ, ਤਿਆਰ ਕਰਕੇ ਰੱਖਤਾ, ਫਿਰ ਆ ਕੇ ਰੋਟੀ ਪਾ ਦੂੰਗੀ ਮੈਂ ਤਾਂ। ਹਾਂ ਲੈ ਹੋਰ ਹੁਣ ਮੈਂ ਜਾਵਾਂ।
ਹਟ।
ਲੈ ਚੱਲ ਆਹ ਤਾਂ ਤਿਆਰ ਹੈ, ਹੁਣ ਮੈਂ ਅੰਬੋ ਨੂੰ ਸੱਦ।
ਆ ਕੀ ਕਰਦੀ ਮੰਮੀ?
ਇਹ ਰੋਟੀ ਖਵਾਉਣੀ ਆ ਅੰਬਾਂ ਨੂੰ।
ਕਿਉਂ ਆਏ ਕਰਦੀ ਹੁੰਨੀ ਐ? ਨਹੀਂ ਖਵਾਵੀ ਹੁੰਦਾ ਇਹੀ ਤੇ ਤੁਹਾਡੇ ਮੂੰਹ ਦੀ ਮਾਤਾ ਦੀ ਗੱਲ ਏ।
ਲੈ-
ਅਨਪੜ੍ਹ ਰਹਿ ਗਏ ਤੁਸੀਂ ਤਾਂ।
ਲੈ ਅਨਪੜ੍ਹ ਕਾਹਦੇ ਰਹਿ ਗਏ ਇਹ? ਪਹਿਲਾਂ ਤੋਂ ਵੱਡ ਵਡੇਰਿਆਂ ਦੀ ਰੋਟੀ ਆਪਣੀ ਵੱਡੀ ਬੇਬੇ ਵੀ ਖਵਾਉਂਦੀ ਹੁੰਦੀ ਸੀ।
ਤੂੰ ਖਵਾ ਕੇ ਤੇ ਵੇਖ, ਤੈਨੂੰ ਮੈਂ ਖਵਾਣੀ ਐ। ਮੈਂ ਕਿਧਰੇ ਚੱਲੀ ਆ?
ਮੈਂ ਰੋਟੀ ਦੇਖ ਮੇਰੀ ਤਿਆਰ ਕਰੀ ਪਈ ਐ ਤੇ ਕੱਪੜੇ ਮੈਂ ਆਪਦੀ ਪੇਟੀ ਚੋਂ ਦਿੱਤੇ ਆ, ਤੇਰਾ ਕੋਈ ਉਹ ਨਹੀਂ ਹੁੰਦਾ ਹੈਗਾ।
ਨਾ ਵੀ ਮੈਂ ਜਮਾ ਨਹੀਂ ਤੈਨੂੰ ਬਣਾਉਣ ਦੀ ਖਵਾਉਣ ਦਿੰਦੀ ਰੋਟੀ।
ਮੈਂ ਅੰਬਾਂ ਨੂੰ ਰੋਟੀ ਖਵਾਉਂਗੀ, ਤਿਆਰ ਕਰੀ ਪਈ ਆ ਮੇਰੀ ਰੋਟੀ ਹੁਣ। ਕਲੇਸ਼ ਕਰਕੇ ਬਹਿ ਗਈ, ਪਤਾ ਨਹੀਂ ਅੰਬੋ ਵੀ ਨਾ ਕਿਸੇ ਦੇ ਘਰੇ ਬਾਗੀ ਹੋਵੇ। ਪੁੱਛਦੀ ਆਂ ਅੰਬੋ ਨੂੰ। ਨਹੀਂ ਅੰਬੋ।
ਨਾ ਬੋਲ ਤਾਂ ਮਾਰੀ ਦੀ ਕਿਹੜੀ ਆ, ਕਿਵੇਂ ਜਸਵਿੰਦਰ?
ਠੀਕ ਆ ਭੈਣੇ, ਹੁਣ ਅੰਬੋ ਰੋਟੀ ਖਵਾਉਣੀ ਐ, ਅਹ ਖਵਾਉਣੇ ਹੁੰਨੇ ਆ ਅਸੀਂ ਆਪਣੇ ਦਸਹਿਰੇ ਦੀ ਰੋਟੀ।
ਅੱਛਾ ਅੱਛਾ।
ਚੂਰੀ ਕੁੱਟ ਕੇ ਆਈਆਂ ਮੈਂ, ਕੱਪੜਾ ਲੀੜਾ ਤਿਆਰ ਪ- ਕਰਿਆ ਪਿਆਗਾ।
ਅੱਛਾ।
ਹਾਂ, ਉਹ ਤਾਂ ਸਾਡੀ ਬਹੂ ਨੇ ਕਲੇਸ਼ ਪਾ ਕੇ ਬਹਿ ਗਈ।
ਕੀ ਕਹਿੰਦੀ?
ਉਹ ਤੈਨੂੰ ਪਤਾ ਅੱਜ ਕੱਲ੍ਹ ਦੀਆਂ ਪੜ੍ਹੀਆਂ ਲਿਖੀਆਂ, ਕਹਿੰਦੀ ਨਾ ਅਸੀਂ ਨੀ ਰੋਟੀ ਖਵਾਉਣ ਦਿੰਦੀ ਮੈਂ, ਸਾਡੇ ਤਾਂ ਕੋਈ ਖਵਾਉਂਦਾ ਹੀ ਨਹੀਂ, ਸਾਡੇ ਤਾਂ ਕੋਈ ਜਾਣਦਾ ਹੀ ਨਹੀਂ।
ਹਾਂ, ਮੈਂ ਤੂੰ ਤਾਂ ਆਏ ਸਾਲ ਖਵਾਉਣੀ ਆ ਰੋਟੀ।
ਤੇ ਆਏ ਸਾਲ ਹੁਣ ਪਹਿਲਾਂ ਵੱਡੀ ਬੇਬੇ ਵੀ ਖਵਾਉਂਦੀ ਹੁੰਦੀ ਸੀ, ਮੈਂ ਤਾਂ ਫਿਰ ਉਵੇਂ ਹੀ ਖਵਾਵਾਂ।
ਹਾਂ ਤੂੰ ਹਾਂ ਹਾਂ, ਇਹ ਤਾਂ ਬਣੇ ਆ ਵਿਹਾਰ।
ਬਣਿਆ ਆਇਆ ਹਾਂ ਵੀ ਉਹ ਕੀ ਗੱਲ ਆ, ਭੋਰਾ ਹੋਮਣਾ ਦੇਣੀ ਐ, ਕੱਪੜੇ ਦੇਣੇ ਆ ਮੈਂ ਆਪਦੀ ਪੇਟੀ ਚੋਂ ਦੇਣੇ ਆ, ਉਹੀ ਕਲੇਸ਼ ਪਾ ਕੇ ਬਹਿ ਗਈ।
ਨਹੀਂ, ਅੱਜ ਦੀਆਂ ਚੂਚਲੀਆਂ ਮੋਬਾਈਲਾਂ ਦੇਖਦੀਆਂ, ਮੋਬਾਈਲਾਂ 'ਚ ਦੇਖ ਦੇਖ ਕੇ ਬਸ ਵੀ ਇਹਨਾਂ 'ਚ ਕੀ ਹੈ, ਵੱਡ ਵਡੇਰਿਆਂ 'ਚ ਫਲਾਨਾ ਢਿਮਕਾ ਕਹਿ ਦਿੰਦੀਆਂ ਨਾ।
ਹਾਂ, ਦੋ ਅੱਖਰ ਪਤਾ ਨਹੀਂ ਪੜ੍ਹੀ ਹੈ, ਪਤਾ ਨਹੀਂ ਨਾ ਉਹੀ ਗੱਲ ਤੇ ਮੂਹਰ ਦੀ ਲੀਡਰੀ ਕਰਦੀ ਹੈ।
ਪੜ੍ਹੀ ਤਾਂ ਕਿਹੜੀ ਆ ਵੀ ਮੋਬਾਈਲ ਤੇ ਦੇਖੀ ਜਾਂਦੀ ਆ ਵੀ ਅੱਜ ਕੱਲ੍ਹ ਕਹਿ ਦਿੰਦੇ ਵੀ ਹੈ ਹੀ ਨਹੀਂ ਕੁਛ ਵੱਡ ਵਡੇਰਿਆਂ 'ਚ, ਹੈ ਕਿਉਂ ਨਹੀਂ ਭੈਣੇ, ਸਾਰਾ ਕੁਛ ਹੈ।
ਹਾਂ, ਮੈਂ ਰੋਟੀ ਖਵਾਉਂਗੀ ਅੰਬੋ, ਤੂੰ ਆ ਜੀ ਚੰਗਾ, ਮੈਂ ਸਾਰਾ ਸਮਾਨ ਤਿਆਰ ਕਰੀ ਬੈਠੀ ਆ।
ਕੋਈ ਨਹੀਂ, ਮੈਂ ਤਾਂ ਆ ਜੂ। ਅੱਛਾ ਅੱਛਾ।
ਹਾਂ, ਤੂੰ ਲਾ ਜ਼ਰੂਰ ਆਈ।
ਨਾ ਨਾ, ਮੈਂ ਤਾਂ ਜ਼ਰੂਰ ਆਊਂ ਫਿਰ।
ਹਾਂ, ਤੇ ਜੇ ਉਹ ਬੋਲਣ ਲੱਗੀ ਤਾਂ ਤੂੰ ਉਹਨੂੰ ਸੁਣਾ ਦੀ ਭਾਵੇਂ ਪੰਜ ਚਾਰ।
ਨਾ ਮੈਂ ਨਹੀਂ ਗੁੱਸਾ ਕਰਦੀ ਪੁੱਤ, ਉਹ ਤਾਂ ਜੇ ਉਹ ਬੋਲੂਗੀ ਬੁਰਾ ਭਲਾ ਉਸੇ ਨੂੰ ਮਾੜਾ ਵੱਡ ਵਡੇਰਿਆਂ ਦਾ ਹਨਾ।
ਹਾਂ, ਉਸੇ ਨੂੰ ਮਾੜਾ, ਹਾਂ ਉਸੇ ਨੂੰ ਮਾੜਾ, ਆਪਾਂ ਨੂੰ ਕੀ ਹੈ।
ਹਾਂ,
ਮੈਂ ਤਾਂ ਕਹਿੰਦੀ ਹਾਂ ਜਦੋਂ ਰੋਟੀ ਤੇ ਕਲੇਸ਼ ਪਾਉਂਦੀ ਆ, ਉਸੇ ਨੂੰ ਫੜੇ ਬਾਬਾ।
ਉਦੋਂ ਬਾਬਾ ਫੜੂਗਾ ਬਥੇਰਾ, ਗੋਡਣੀਆਂ ਤੇ ਕਰ ਦਿੰਦੇ ਆ ਬਾਬੇ ਤਾਂ।
ਹਾਂ ਹਾਂ, ਵੀ ਤੂੰ ਰੋਟੀ ਤੇ ਕਲੇਸ਼ ਪਾਉਣੀ ਐ।
ਹਾਂ, ਰੋਟੀ ਦੇ ਸੁੱਖ ਨਾਲ ਖੁਸ਼ ਹੋ ਕੇ ਖਵਾਵੇ ਸਾਰਾ ਟੱਬਰ, ਫੇਰ ਹੀ ਵਾਧਾ ਹੁੰਦਾ ਹੈ।
ਕਿੱਥੇ ਤਾਂ ਐ ਕਹਿਣਾ ਸੀ ਵੀ ਹਾਂ ਮਾਂ ਤੂੰ ਰੋਟੀ ਖਵਾ, ਮੈਂ ਵੀ ਪੈਰੀ ਹੱਥ ਲਾਉਂਗੀ।
ਹਾਂ ਹਾਂ।
ਤੇ ਕਿੱਥੇ ਮੇਰੇ ਚੂਰੀ ਕੁੱਟਦੀ ਦੀ ਕੋਲੇ ਵਾਗੀ, ਕਲੇਸ਼ ਪਾ ਲਿਆ। ਹਾਂ।
ਅੱਛਾ, ਲੈ ਦੇਖ ਲੈ ਭੈਣੇ, ਅੱਜ ਕੱਲ੍ਹ ਦੀਆਂ ਤਾਂ ਰੱਬ ਹੀ ਜਾਣੇ, ਪਤਾ ਹੀ ਨਹੀਂ ਲੱਗਦਾ।
ਹਾਂ, ਚੱਲ ਮੈਂ ਜਾਨੀ ਆ, ਕਿਤੇ ਮੇਰੇ ਜਾਂਦੀ ਨੂੰ ਚੂਰੀ ਵੀ ਨਾ ਡੋਲ ਦੇ, ਤੇ ਤੂੰ ਆ ਜੀ।
ਆਹੋ, ਉਹਦਾ ਤਾਂ ਨਹੀਂ ਪਤਾ, ਜਾ ਕੇ ਪਸ਼ੂਆਂ ਨੂੰ ਪਾ ਦੇ।
ਹਾਂ, ਤੂੰ ਆ ਜੀ ਭੈਣੇ, ਚੰਗਾ।
ਤੂੰ ਐ ਕਰ, ਕੋਈ ਨੀ, ਕੋਠੇ ਤੇ ਪਾ ਪੂ ਦੇ ਨੇ ਪਾਏ ਨਾ ਦਰਵੇਸ਼ਨ ਕੋਠੇ ਤੇ?
ਉਹ ਪਾਉਣੀ ਆ ਮੈਂ ਜਾ ਕੇ।
ਅੱਛਾ, ਕੋਈ ਨੀ, ਤੂੰ ਪਾਇਆ ਕੋਠੇ ਤੇ ਤੇ ਮੈਂ ਆਉਣੀ ਆ ਇਹਨੇ।
ਹਾਂ, ਉਹ ਮੈਂ ਪਾ ਕੇ ਆਉਣੀ ਆ। ਹਾਂ ਹਾਂ, ਲੈ ਜ਼ਰੂਰ ਆ ਜੀ।
ਚੱਲ ਤੂੰ, ਕੋਈ ਨੀ, ਚੱਲ ਤੂੰ, ਮੈਂ ਆਉਣੀ ਆ। ਲੈ ਦੇਖ ਲੈ, ਐ ਨਹੀਂ ਪਤਾ ਤੁਹਾਡੇ ਘਰੇ ਕਲੇਸ਼ ਪੈ ਜੇ, ਤੁਸੀਂ ਗੁੱਤੋ ਗੁੱਤੀ ਹੋ ਜਾਓ, ਵਿੱਚ ਮੇਰਾ ਨਾਂ ਆ ਜੇ। ਫਿਰ ਹੁਣ ਜਦੋਂ ਕਹੇਗੀ ਰੋਟੀ ਤਾਂ ਖਾਣ ਜਾਣਾ ਹੀ ਪਊਗਾ। ਚੱਲ ਦੇਖੀ ਜਾਊ ਭੈਣੇ, ਜੇ ਉਹ ਲੜਨ ਲੱਗਿਆ ਮੈਂ ਤਾਂ ਭੱਜ ਆਉਂਗੀ, ਮੈਂ ਨਹੀਂ ਫਿਰ ਰੋਟੀ ਰੂਟੀ ਖਾ ਕੇ ਆਉਂਦੀ। ਹਾਂ, ਬਾਟੀ ਤਾਂ ਮੈਂ ਚੱਕ ਲਿਆਈ ਆ, ਕੁੱਕੜਾਂ ਨੂੰ ਆਉਂਦਿਆਂ ਨੂੰ ਬਿੱਲੀ ਖਾ ਜੇ, ਰੋਟੀ ਪੱਲੇ ਰਹਿ ਜੇ ਕਿਤੇ, ਮੇਰੇ ਕੁੱਕੜ ਖਾ ਜੇ। ਨਹੀਂ ਮੈਂ ਮਰ ਜਾ, ਬਿੱਲੀ ਨਾ ਖਾ ਜੇ ਕਿਤੇ ਮੇਰੇ ਆਉਂਦੀ ਨੂੰ। ਦੇਖਦੀ ਆ, ਕੁੰਡਾ ਜਿਹਾ ਲੱਗਿਆ ਪਿਆ। ਵੇ ਹਾਂ, ਕੁੰਡਾ ਕੁੱਕੜਾ ਲੱਗਿਆ ਪਿਆ ਸਾਨੂੰ, ਤੁਹਾਨੂੰ ਬਿੱਲੀ ਨਾ ਖਾ ਜੇ। ਮੈਂ ਰੋਟੀ ਖਾਣ ਜਾਂਦੀ ਆ, ਇੱਥੇ ਬੈਠੇ ਰਹੋ। ਜੇ ਗੁੱਸੇ ਤੋਂ ਮੰਗਰ ਬਿੱਲੀ ਪੈ ਗਈ ਤਾਂ ਰੌਲਾ ਪਾ ਦਿਓ, ਮੈਂ ਉਹਦੀ ਆ ਜਾਊਂਗੀ। ਮੇਰੇ ਤਾਂ ਕੁੱਕੜਾਂ ਨੂੰ ਬਿੱਲੀ ਨਾ ਖਾ ਜੇ। ਦੋ ਸੌ ਦਾ, ਤਿੰਨ ਸੌ ਦਾ ਇੱਕ ਕੁੱਕੜ ਹੈ, ਕੋਈ ਆਂਢੀ ਗੁਆਂਢੀ ਵੀ ਨਾ ਚੱਕ ਕੇ ਲੈ ਜੇ। ਛੇਤੀ ਮੁੜ ਆਉਂਗੀ ਰੋਟੀ ਖਾ ਕੇ।
ਲੈ ਅੰਬੋ ਨੂੰ ਵੀ ਵਿਚਾਰੀ ਨੂੰ ਕਦੋਂ ਦੀ ਕਹਿ ਕੇ ਆਈਆਂ, ਕੋਈ ਹੋਰ ਹੀ ਨਾ ਲੈ ਗਿਆ ਹੋਵੇ ਉਹਨੂੰ ਰੋਟੀ ਖਵਾਉਣਾ। ਰੋਟੀ ਖਵਾਉਣੀ ਆ, ਚੱਲ ਫਿਰ ਮੈਂ ਆਪ ਰੋਟੀ ਓਦਾਂ ਚਿਰ ਖਾ ਨਹੀਂ ਸਕਦੀ। ਲੈ ਆਓ ਆ ਗਈ ਅੰਬੋ ਤਾਂ, ਆ ਜਾ ਅੰਬੋ।
ਹਾਂ, ਰਹਾ ਬੈਠੀ ਜਸਵਿੰਦਰ।
ਹਾਂ, ਆ ਗਈ ਅੰਬੋ।
ਮੈਂ ਤਾਂ ਆ ਗਈ ਤੇ ਪਾਏ ਕੋਠੇ ਕੁੱਠੇ ਤੇ ਮੈਂ ਲਿਆ ਦੇ।
ਉਹ ਪਾਉਣੀ ਆ ਮੈਂ ਅੰਬੋ, ਤੂੰ ਤਾਂ ਤੂੰ ਇੰਨੇ ਕੇਰਾ ਉਰੇ ਬਹਿ ਜਾ, ਫਿਰ ਮੈਂ ਤੇਰੀ ਰੋਟੀ ਲਿਆਉਣੀ ਆ ਪਾ ਚੱਕ ਕੇ।
ਬੈਠੀ ਆ ਮੈਂ ਤਾਂ ਪੁੱਤ। ਲੈ
ਮੈਂ ਨਾਲੇ ਤਾਂ ਕੋਠੇ ਤੇ ਪਾਇਆ, ਮੈਂ ਨਾਲੇ ਤੈਨੂੰ ਰੋਟੀ ਲਿਆ ਕੇ।
ਤੇ ਹੁਣ ਕਿੱਧਰ ਗਈ ਤੁਹਾਡੀ ਬਹੂ ਜੀ?
ਹੁਣ ਤਾਂ ਉੱਧਰ ਬੈਠੀ ਆ ਦੂਜੇ ਕਮਰੇ 'ਚ, ਐ ਨਹੀਂ ਪਤਾ ਨਿਕਲ ਕੇ ਆ ਗਈ ਤਾਂ ਕੀ ਬੋਲੂਗੀ। ਚੱਲ ਤੂੰ ਬੋਲੀ ਨਾ ਅੰਬੋ।
ਨਾ ਮੈਂ ਤਾਂ ਬੋਲਦੀ ਨਹੀਂ।
ਹਾਂ,
ਨੀ ਭੈਣੇ, ਬਾਹਲੀ ਭੈੜੀ ਅੱਜ ਦੀ ਕੱਲ੍ਹ ਦੀਆਂ ਨੂੰ ਕੀ ਕਰਿਆ ਜਾਵੇ, ਹੈਨਾ?
ਪੁੱਛਣਾ ਮੈਂ ਤਾਂ ਅੰਬੋ ਬਾਹਲੀ ਡਰ ਡਰ ਦਿਨ ਕੱਟਦੀ ਆ, ਕਾਹਦੀ ਪੜ੍ਹੀ ਲਿਖੀ ਨੂੰ ਲੈ ਲਈ।
ਫੇਰ ਲੈ, ਇਹੋ ਜਿਹੀ ਤਾਂ ਭੈਣੇ ਲੈਣੀ ਨਹੀਂ ਚਾਹੀਦੀ, ਹੈਨਾ?
ਹਾਂ, ਹੋਰ
ਨੀ ਬਾਬਾ ਗੁਰੂ, ਅੱਜ ਕੱਲ੍ਹ ਦੀਆਂ ਨੂੰ ਤਾਂ ਬਸ ਪੁੱਛੇ।
ਅਸੀਂ ਤਾਂ ਕਦੇ ਨਹੀਂ ਆਏ ਸੱਸ ਨੂੰਹਾਂ ਨੇ ਉਹ ਕਰਿਆ ਸੀ। ਜੇ ਮੇਰੀ ਬੇਬੇ ਕਹਿੰਦੀ ਫਲਾਨੇ ਥਾਂ ਲੱਸੀ ਪਾਇਆ, ਮੈਂ ਤਾਂ ਉੱਥੇ ਹੀ ਲੱਸੀ ਪਾਇਆ ਆਉਂਦੀ।
ਉੱਥੇ ਹੀ ਵਗ ਜਾਂਦੇ ਆਪਾਂ ਤਾਂ ਆਖੇ।
ਜੇ ਕਹਿ ਦਿੰਦੀ ਫਲਾਨੇ ਥਾਂ ਰੋਟੀ ਖਵਾ ਦੇ ਤਾਂ ਮੈਂ ਤਾਂ ਰੋਟੀ ਵੀ ਖਵਾ ਆਂਦੀ। ਤੇ ਇਹ ਤਾਂ ਪਤਾ ਨਹੀਂ ਕਹੇ ਜੇ ਜਮੀ ਨਹੀਂ ਮੰਨਦੀ ਸਾਡੀ।
ਹਾਂ, ਇਹ ਤਾਂ ਅੱਖ ਹੀ ਨਹੀਂ ਲੱਗਦੀ ਗੀ।
ਨਾ ਵੀ ਜਮੀ ਨਹੀਂ ਆਖੇ ਲੱਗਦੀ, ਆਖੇ ਮੈਂ ਤਾਂ ਰੋਟੀ ਖਵਾਉਣੀ ਨਹੀਂ ਦਿੰਦੀ ਤੈਨੂੰ।
ਅਣਮਨ ਜੀ ਬਾਹਲੀ ਆ, ਮੈਨੂੰ ਟੱਕਰੂਗੀ, ਕਦੇ ਨਹੀਂ ਆਖਿਆ ਵੀ ਬੇਬੇ ਮੱਥਾ ਟੇਕਦੀ ਆ ਜਾਂ ਨਾ।
ਹਾਂ, ਨਾ ਨਾ, ਬੁਲਾ ਕੇ ਨੀ ਰਾਜੀ, ਆਪਦੇ ਗਮਾਨ 'ਚ ਹੀ ਰਹਿੰਦੀ ਐ।
ਹਾਂ, ਅੱਗੇ ਬੁੜੀਆਂ ਨੇ ਤੂੰ ਤਾਂ ਭੱਜ ਕੇ ਮੇਰੇ ਪੈਰੀ ਹੱਥ ਲਾਉਂਦੀ।
ਹਾਂ, ਉਹ ਤਾਂ ਬਾਹਲੀ ਗਮਾਨਣ ਐ, ਗਮਾਨ 'ਚ ਰਹਿੰਦੀ ਐ।
ਹਾਂ,
ਉਹਨੇ ਤਾਂ ਕਦੇ ਮੈਨੂੰ ਨਹੀਂ ਆਈ ਦੇ ਪੈਰੀ ਹੱਥ ਲਾਏ ਜੇ ਕਿਤੋਂ ਆਵਾਂ।
ਫੇਰ ਅੱਗੇ ਬੁੜਾ ਬਹੂਆਂ ਸੱਸਾਂ ਦੇ ਪੈਰੀ ਹੱਥ ਲਾਉਂਦੀਆਂ, ਸੌ ਸੀਸ ਦਿੰਦਾ ਅਗਲਾ।
ਹਾਂ ਹਾਂ, ਜੇ ਹੁਣ ਮੰਨ ਮੈਂ ਤਾਂ ਅੱਗੇ ਪਿੰਡ ਜਾਂਦੀ ਭਾਵੇਂ ਦਸ ਦਿਨਾਂ ਤੋਂ ਜਾ ਜਾਂਦੀ, ਆਉਣ ਸਾਰ ਸੱਸ ਦੇ ਪੈਰੀ ਹੱਥ ਲਾਉਂਦੀ, ਤੇ ਇਹਨੇ ਤਾਂ ਕਿਤੇ ਵੀ ਨਹੀਂ ਲਾਏ ਭਾਵੇਂ ਸਾਲ ਤੋਂ ਆ ਜੇ।
ਸੱਸ ਦੇ ਪੈਰੀ ਹੱਥ ਲਾਉਂਦੀ। ਨੀ ਭੈਣੇ, ਹੁਣ ਤਾਂ ਲਾਉਂਦੀਆਂ ਨੀ, ਰਿਵਾਜ ਹੀ ਚੱਕਦਾ ਪੈਰੀ ਹੱਥ ਸੱਸ ਦੇ ਲਾਉਣ ਦਾ ਤਾਂ।
ਹਾਂ, ਨਾ ਨਾ, ਸੱਸਾਂ ਨੂੰ ਤਾਂ ਸਮਝਦੀਆਂ ਹੀ ਕੁਛ ਨਹੀਂ, ਐ ਨਹੀਂ ਦੇਖਦੀਆਂ ਵੀ ਸਾਡੇ ਵੀ ਗਾਹਾਂ ਮਾਮਾ ਦੇ ਸੱਸਾਂ ਆਉਣਗੀਆਂ ਹੀ।
ਹਾਂ ਹਾਂ।
ਨੂੰਹਾਂ ਬਣਨਗੀਆਂ ਹੈ ਵੀ ਉਦੋਂ ਪਤਾ ਲੱਗੂ ਜਦੋਂ ਆਪਦੀ ਮਾਂ ਦੇ ਨਾਲ ਪੈਰੀ ਹੱਥ ਲਾਏ ਕਿਸੇ ਨੇ ਬੁਲਾਈਆਂ ਨਾ, ਆਪਦੇ ਪਿੱਛੇ ਤਾਂ ਨਿਗਾਹ ਹੀ ਨਹੀਂ ਮਾਰਦੀਆਂ।
ਆਏ ਨਹੀਂ, ਆਏ ਨਹੀਂ ਪਤਾ ਲੱਗਦਾ ਇਹਨਾਂ ਨੂੰ। ਲਾਏ। ਨਾ ਨਾ ਜਸਵਿੰਦਰ, ਇਹਨਾਂ ਨੂੰ ਤਾਂ ਬਸ ਹੁਣ ਸਰੇ ਹੀ ਪਿਆਗਾ।
ਹਾਂ
ਚੱਲ ਬਸ ਤੂੰ ਲਿਆ ਰੋਟੀ ਮੈਨੂੰ ਵੀ, ਫਿਰ ਮੈਂ ਵੀ ਜਾਣਾ।
ਮੈਂ ਲਿਆਉਣੀ ਆ।
ਮੈਂ ਤਾਂ ਕੁੱਕੜਾ ਨਾ ਕਿਤੇ ਬਿੱਲੀ ਖਾ ਜਾ ਜਾਣਦੀ ਨੂੰ।
ਹਾਂ ਹਾਂ, ਤੁਸੀਂ ਕੁੱਕੜ ਰੱਖ ਰੱਖੇ ਨੇ ਹਨਾ?
ਹੋਰ
ਹਾਂ, ਚੱਲ ਕੋਈ ਨਹੀਂ, ਐ ਤਾਂ ਬਾਬਾ ਫਿਰ ਕੰਮ ਤੇ ਵਗ ਜਾਂਦਾ, ਤੂੰ ਕੱਲੀ ਰਹਿ ਜਾਨੀ ਆ।
ਹੋਰ ਮੈਂ ਕੱਲੀ ਰਹਿ ਜਾਨੀ ਪੁੱਤ ਘਰੇ,
ਹੋਰ ਤੈਨੂੰ ਵੀ ਨੀ ਜਾਇਆ ਆਏ ਬਿਨਾਂ ਵੀ ਨੀ ਸਰਦਾ ਕਿਸੇ ਦੇ।
ਸਰਦਾ ਨਹੀਂ ਭੈਣੀ ਕਾਸੇ ਬਿਨਾਂ ਤਾਂ।
ਚੱਲ ਮੈਂ ਲਿਆਉਣੀ ਆ, ਮੈਂ ਕਿਹੜਾ ਕੋਠੇ ਤੇ ਪਾ ਦਿਆਂ।
ਪਾ ਦੇ ਪਾ ਦੇ ਕੋਠੇ ਤੇ। ਚੱਲ ਚੰਗਾ, ਪਾਇਆ ਪਰੇ ਕੋਠੇ ਤੇ। ਨੇ ਬਹੂ ਜੀ ਨਿਕਲੀ ਹੋਏ ਨਾ ਸਿਆਪਾ ਪੈ ਜੇ, ਇੱਥੇ ਲੜ ਗੁੱਤੋ ਗੁੱਤੀ ਹੋ ਜਾਣ ਕਿਤੇ ਦੋਨੇ ਜਾਣਗੇ, ਮੈਂ ਤਾਂ ਛਡਾਉਣੀਆਂ ਵੀ ਔਖੀਆਂ ਹੋ ਜਾਣਗੀਆਂ।
ਲੈ ਮੈਂ ਨਾ ਤਾਂ ਲੱਸੀ ਪਾ ਦਿਆਂ, ਨਾਲੇ ਚੂਰੀ ਪਾ ਦਿਆਂ ਕੋਠੇ ਤੇ, ਫੇਰ ਇਹਨੇ ਅੰਬੋ ਨੂੰ ਰੋਟੀ ਖਵਾਉਂਗੀ।
ਕੀ ਕਹਿੰਦੀ ਮੰਮੀ?
ਇਹ ਤਾਂ ਮੈਂ ਚੂਰੀ ਪਾ ਕੇ ਆਉਣੀ ਆ ਕੋਠੇ ਤੇ, ਨਾਲ ਲੱਸੀ, ਫੇਰ ਅੰਬੋ ਸੱਦ ਰੱਖੀ, ਉਹਨੂੰ ਰੋਟੀ ਖਵਾਉਂਗੀ।
ਤੂੰ ਹਟਦੀ ਨਹੀਂ ਹਨਾ? ਕੀ ਕਰਨਾ ਇਹਦਾ?
ਆ ਤੂੰ ਕੀ ਕਰਿਆ?
ਆ ਕੀ ਕਰੇ ਤੂੰ ਫਿਰ? ਨਹੀਂ ਜਦੋਂ ਖਵਾਣੀ ਤੇ ਨਹੀਂ ਖਵਾਣੀ, ਇਹਦੇ ਚ ਕੀ ਹੈ?
ਮੈਂ ਖਵਾਉਂਗੀ, ਤੂੰ ਤਾਂ ਮੇਰਾ ਮਨਸਾਉਣਾ ਕਰਕੇ ਰੱਖਤਾ।
ਮੁਸਕਾਨਾ ਕੀ ਕਰਕੇ ਰੱਖ ਤੇ ਨਹੀਂ ਖਵਾਣੀ ਤੇ ਨਹੀਂ ਖਵਾਣੀ, ਤੂੰ ਖਵਾਈ ਸਹੀ ਬੇਬੇ ਨੂੰ ਵੀ।
ਮੈਂ ਬੇਬੇ ਨੂੰ ਵੀ ਖਵਾਉਂਗੀ, ਤੂੰ ਕਿ ਮੈਨੂੰ ਹਟਾ ਦੇਂਗੀ?
ਹਾਂ, ਮੈਂ ਹਟਾਉਂਗੀ, ਸਾਰਾ ਕੁਝ ਲਾਉਂਗੀ, ਉਹੀ ਦਿੱਤੀ ਰੱਖਦੀ ਹੁੰਦੀ ਕਿਸੇ ਨੂੰ ਪੁੰਨ ਕਰਦੇ ਤੂੰ ਕਿਸੇ ਨੂੰ ਕਰਦੇ।
ਨਾ ਤੂੰ ਮੈਨੂੰ ਤਾਂ ਤੇਰਾ ਦੀਨਾ ਨਹੀਂ ਧਨ ਜੋੜਿਆ ਹੈਗਾ ਵੀ ਤੂੰ ਰੋਟੀ ਨਹੀਂ ਖਵਾਉਂਦੀ ਹੈਗੀ, ਲੱਸੀ ਨਹੀਂ ਪਾਉਂਦੀ, ਕਿੰਨਾ ਕੁ ਧਨ ਜੋੜ ਰੱਖਿਆ ਤੈਂ?
ਤੇ ਜੋੜੇ ਰੱਖੇ, ਸਾਰਾ ਕੁਝ ਲਵਾ ਰੱਖੇ, ਹੋਰ ਕਿਹਨੇ ਲਵਾ ਵੀ ਹੁੰਦਾ?
ਹਾਂ ਅੱਛਾ, ਇਹ ਵੀ ਆ ਜੇ ਰੋਟੀ ਨਾਲ ਲੱਸੀ ਖਵਾਵਾਂਗੇ, ਲੱਸੀ ਨਹੀਂ ਪਾਵਾਂਗੇ, ਫਿਰ ਬਾਹਲਾ ਜੁੜ ਜੂ।
ਨਹੀਂ ਜੀ, ਮੈਂ ਨਹੀਂ ਖਵਾਉਣ ਦਿੰਦੀ, ਠੀਕ ਹੈ ਨਾ? ਮੈਂ ਅੰਬਰ ਨੂੰ ਖਵਾਉਣ ਦੇਵਾਂ।
ਮੈਂ ਖਵਾਉਂਗੀ ਅੰਬਾਂ ਨੂੰ, ਤੂੰ ਲਾ ਲਈ ਜ਼ੋਰ। ਚੱਲ ਆ ਤਾਂ ਮੇਰੇ ਡਿਗਿਆ ਤੇ ਤੂੰ ਭਾਂਡੇ।
ਤੂੰ ਲਾ ਕੇ ਵੇਖ।
ਹਾਂ, ਇਹ ਤਾਂ ਮੈਂ ਚੱਲ ਦੁਬਾਰੇ ਪਾ ਦੂੰਗੀ। ਕੀ ਲੱਛਣ ਕਰਦੀ ਐ, ਕਿਵੇਂ ਮੇਰੇ ਭਾਂਡੇ ਡਿਗਿਆਏ ਹੈਗੇ, ਕਿੱਥੋਂ ਲਿਆਂਦੀ ਐ ਇਹ ਕਲ ਜੋਗਣ। ਹਾਂ, ਰੋਟੀ ਵੀ ਨਹੀਂ ਖਵਾਉਣ ਦਿੰਦੀ ਹੈਗੀ, ਪਾਉਂਦੀ ਐ ਰੋਜ਼ ਕਲੇਸ਼। ਚੱਲ ਹੁਣ ਅੰਬੋ ਦੀ ਰੋਟੀ ਤਾਂ ਖਵਾਉਂਗੀ, ਐਵੇਂ ਨਹੀਂ ਲੋਟ ਆਉਂਦੀ ਇਹ।
ਪਾਈ ਜਾਂਦੀਆਂ ਸੱਸ ਨੂੰਹਾਂ ਨਹੀਂ ਤਾਂ ਬਹੂ ਭੈੜੀ ਬਾਹਲੀ ਹੈ ਭੈਣੇ। ਮੈਂ ਤਾਂ ਡਰਦੀ ਬਾਹਰ ਹੀ ਨਹੀਂ ਨਿਕਲੀ, ਕਿਤੇ ਮੇਰੀ ਨਾ ਮਾਰਨ। ਭਾਂਜੀ ਜਸਵਿੰਦਰ ਤਾਂ ਚੱਲ।
ਹੋਰ ਅੰਬੋ, ਮੈਂ ਤਾਂ ਬਾਹਲੀ ਦੁਖੀ ਆ। ਲੈ
ਕੀ ਰੌਲਾ ਜਿਹਾ ਪਾਈ ਜਾਂਦੀ ਸੀ ਤੁਹਾਡੀ ਬਹੂ?
ਰੌਲਾ ਤਾਂ ਤੈਨੂੰ ਪਤਾ ਹੀ ਆ, ਸੁਣੀ ਗਿਆ ਉਹ ਤੈਨੂੰ ਰੌਲਾ ਉਹਦਾ।
ਮੈਂ ਤਾਂ ਭੈਣੇ ਡਰਦੀ ਬਾਹਰ ਹੀ ਨਹੀਂ ਨਿਕਲੀ, ਮੈਂ ਕਿਹਾ ਕਿਤੇ ਮੇਰੇ ਹੀ ਨਾ ਮਾਰੇ ਤੁਹਾਡੀ ਬਹੂ ਦਾ।
ਉਹ ਤਾਂ ਬਾਹਲੀ ਭੈੜੀ ਐ, ਨਾਲੇ ਤਾਂ ਅੰਬੋ ਮੇਰੀ ਲੱਸੀ ਢਲਾਤੀ, ਨਾਲੇ ਮੇਰੀ ਚੂਰੀ ਢਲਾਤੀ ਜਿਹੜੀ ਕੋਠੇ ਤੇ ਪਾਉਣੀ ਸੀ।
ਅੱਛਾ ਅੱਛਾ,
ਹਾਂ, ਹੁਣ ਬਾਬਾ ਮਨਜ਼ੂਰ ਕਰ ਲੇ।
ਉਹ ਤਾਂ ਮਨਸਾਉਣਾ ਹੋ ਗਿਆ ਜਸਵਿੰਦਰੇ, ਹੁਣ ਤਾਂ ਕੀ ਮਨਜ਼ੂਰ ਹੋਊਗਾ।
ਹੋਰ ਕਰਾਂ ਕੀ ਅੰਬੋ ਮੈਂ, ਬਾਹਲੀ ਭੈੜੀ ਐ।
ਇਹ ਤਾਂ ਭੈਣੇ ਫਿਰ ਤੈਂ ਕਿਹਨੇ ਸਾਕ ਕਰਾਤਾ?
ਨੀ ਸਾਕ ਤਾਂ ਭਾਈ ਕਰਾਤਾ, ਸਾਕ ਤਾਂ ਮੇਰੇ ਭਰਾ ਨਹੀਂ ਕਰਾਇਆ ਸੀ, ਕੀ ਪਤਾ ਸੀ ਵੀ ਐਡੀ ਭੈੜੀ ਐ। ਉਹ ਕਹਿੰਦਾ ਮੈਂ ਕਿਹੜਾ ਇਹਦਾ ਦਿਮਾਗ ਫਰੋਲ ਕੇ ਦੇਖਿਆ।
ਨਾ ਭਰਾ, ਨਾ ਤਾਂ ਭਰਾ ਨੂੰ ਗਾਲ ਵੀ ਨੀ ਦੇਣ ਜੋਗਰੀ।
ਪਰ ਅੰਬੋ ਦੇਖ ਲਾ ਕੀ ਕੁਛ ਕਿੱਥੋਂ ਦਿੱਤੀ ਜਾਂਦੀ ਐ ਆਪਦੇ ਭਰਾ ਨੂੰ ਗਾਲ, ਕੀ ਕਰਾਂ? ਬਥੇਰੇ ਵਾਰੀ ਕਹਿ ਕੇ ਆਈਆਂ ਵੀ ਇਹਨੂੰ ਸਮਝਾ ਦਿਓ, ਸਮਝਾ ਦਿਓ, ਬਾਹਲੀ ਅੜੀ ਗੱਲ ਐ।
ਨਹੀਂ ਤੇਰੇ ਭਰਾ ਨੂੰ ਤਾਂ ਪਤਾ ਹੀ ਹੋਊਗਾ, ਜਾਣ ਕੇ ਹੀ ਬੈਰ ਕੱਢਿਆ ਹੋਊ ਤੇਰੇ ਭਰਾ ਨੇ।
ਹਾਂ, ਜਾਣ ਕੇ ਕੱਢਿਆ ਹੈ, ਪਤਾ ਹੀ ਸੀ ਉਹਨਾਂ ਨੂੰ ਵੀ ਐਡੀ ਅੜੀ ਗੱਲ ਐ ਇਹ। ਹਾਂ,
ਹਾਂ, ਅੱਜ ਕੱਲ ਭਰਾ ਵੀ ਤੈਨੂੰ ਪਤਾ ਭਰਜਾਈਆਂ ਜਾਣ ਕੇ ਬੈਰ ਕੱਢਦੀਆਂ।
ਜਾਣ ਕੇ ਵੈਰ ਕੱਢਦੀਆਂ ਨੇ।
ਹਾਂ, ਵੀ ਮੈਂ ਮੇਰੇ ਨਣਦ ਨੂੰ ਪਤਾ ਲੱਗੂਗਾ ਹੈ।
ਹਾਂ, ਪਤਾ ਲੱਗੂਗਾ ਤਾਂ ਤਾਂ ਐਡੀ ਰੁੱਖੀ ਲਿਆ ਕੇ ਦਿੱਤੀ ਐ।
ਹਾਂ,
ਕਿਸੇ ਗੱਲ ਦੀ ਹਾਂ ਨਹੀਂ ਭਰਦੀ, ਜੇ ਮੈਂ ਕਹਦੇ ਵੀ ਅੱਜ ਆਹ ਦਾਲ ਨਹੀਂ ਧਰਨੀ, ਆਹ ਧਰ, ਨਾ ਆਖੂ ਆਹ ਧਰਨੀ ਐ।
ਫਿਰ ਉਹਦੀ ਭਾਣਜੀ ਆ, ਉਹਨੂੰ ਸਾਰਾ ਪਤਾ ਸੀ ਜਾਣ ਕੇ।
ਹਾਂ, ਹਿੰਡ ਰੱਖਦੀ ਐ ਬਾਹਲੀ ਜ਼ਿਆਦੇ।
ਤੇਰੇ ਨਾਲ ਤਾਂ ਖੋਬੀ ਕੱਢੀ ਹੈ ਤੇਰੀ ਭਰਾ ਭਰਜਾਈ ਨੇ।
ਹਾਂ, ਬਾਹਲੀ ਹਿੰਡ ਰੱਖਦੀ ਹੈਗੀ, ਪੁੱਛਣਾ ਮੈਂ ਤਾਂ ਤਪਾ ਹੀ ਦਿੱਤੀ ਜਮਾ।
ਹਾਂ,
ਤੂੰ ਐ ਕਰ ਆ ਲਈ ਜਾ ਰੋਟੀ ਆਪਦੀ ਘਰ ਹੀ ਖਾ ਲਈ ਤੇ ਮੈਂ ਤਾਂ ਚੱਲ ਤੇਰੇ ਆਈ ਪੈਰੀ ਹੱਥ ਲਾ ਤੇ ਮਨਜ਼ੂਰ ਕਰੇ ਮੇਰੀ ਰੋਟੀ।
ਲੈ ਪੁੱਤ, ਉਹਦੇ ਕਿਹੜੀ ਰੋਟੀ ਖਾਣ। ਹਾਂ,
ਅੰਮਾ, ਤੂੰ ਕਿਉਂ ਵਾਣੀ ਹੁੰਦੀ ਹੈ ਸਾਡੇ ਘਰੇ?
ਕੀ ਆ ਪੁੱਤ, ਮੈਂ ਤਾਂ ਤੇਰੀ ਮਾਂ ਨੇ ਸੱਦਿਆ ਸੀ ਤਾਂ ਆ ਗਈ ਮੈਂ ਤਾਂ।
ਤੇ ਤੈਨੂੰ ਕੀ ਸਾਡਾ ਖੁਰ ਸੁਣਾ ਹੀ ਨਹੀਂ ਵੀ ਕਦੋਂ ਦੀ ਲੱਗੀ ਹੁੰਦੀ, ਸਵੇਰ ਦੇ ਰੌਲਾ ਪਿਆ ਖੜਾ ਏ।
ਤੂੰ ਕਿੱਧਰ ਲੈ
ਨਹੀਂ ਖਾਣੀ ਹੁੰਦੀ ਰੋਟੀ ਰੋਟੀ, ਨਾ ਮੈਂ ਤੈਨੂੰ ਸੂਟ ਦੇਵਾਂ।
ਆਏ ਕਿਵੇਂ ਨੀ ਦਿੰਦੀ ਤੂੰ ਰੋਟੀ?
ਜਾ ਇੱਥੇ।
ਕਿਉਂ ਦਿੰਦੀ? ਮੈਂ ਰੋਟੀ ਖਵਾਈ ਆ, ਮੈਂ ਲੀੜੇ ਦਿੱਤੇ ਆ, ਮੈਂ ਦੇਵਾਂਗੀ।
ਨਹੀਂ ਦਿੰਦੀ ਕਿ ਠੀਕ ਹੈ, ਤੇਰੇ ਕੋਲ ਬਹਿ ਗਿਆ ਤੂੰ, ਬਹਿ ਗਿਆ ਬੇਬੇ, ਜਾ ਇੱਥੇ ਆ।
ਲੈ ਅੰਬਾ, ਤੂੰ ਲੈ ਕੇ ਜਾ ਅੰਬਾ ਸੂਟ। ਹਾਂ, ਹੱਦ ਕਰਦੀ ਐ ਨਾ, ਲੈ ਕੇ ਜਾ।
ਮੈਂ ਕੋਈ ਸੂਟ ਸਾਟ ਨਹੀਂ ਦਿੰਦੀ, ਨਹੀਂ ਦਿੰਦੀ ਸੂਟ, ਠੀਕ ਹੈ ਨਾ? ਮੈਨੂੰ ਸੂਟ ਦਿਓ।
ਦਿੰਦੀ ਕਿਵੇਂ ਨੀ ਅੰਬਾ? ਤੂੰ ਲੈ ਕੇ ਜਾ ਸੂਟ। ਹੱਦ ਕਰਦੀ ਐ ਇਹ, ਕੀ ਲੱਛਣ ਕਰਦੀ ਐ ਇਹ।
ਮੈਂ ਨਹੀਂ ਦਿੰਦੀ ਨਾ ਕਿ ਸੂਟ ਨਹੀਂ ਦਿੰਦੀ ਮੈਂ ਚੁੰਨੀ
ਉਹ ਪੁੱਤ,
ਮੇਰਾ ਸੂਟ ਐ।
ਚਾਦਰ ਵੀ ਨਹੀਂ ਮੈਂ ਦਿੰਦੀ।
ਓਹੋ,
ਦੇ ਨਹੀਂ ਦਿੰਦੀ ਸੂਟ।
ਅੰਬਾ, ਤੂੰ ਸੂਟ ਤਾਂ ਲੈ ਕੇ ਜਾ, ਲੈ ਕੇ ਜਾ ਅੰਬਾ ਸੂਟ। ਹਾਂ, ਕੀ ਲੱਛਣ ਕਰਦੀ ਐ।
ਕੋਈ ਨਹੀਂ, ਇਹਨੂੰ ਆ ਲੈਂਦੇ ਘਰੇ ਨੂੰ, ਮੈਂ ਦੱਸਾਂ ਦੀ ਪਤਾ। ਹਟਦੀ ਨਹੀਂ ਨਾ ਕਹਿਣਾ ਮੇਰਾ, ਮੰਨਦੀ ਨਹੀਂ, ਅਨਪੜ੍ਹ ਹੈਗੀ ਗਵਾਰ ਬੁੜੀ ਜੀ ਦਾ ਦਿਮਾਗ ਤਾਂ ਹੈਗਾ ਨਹੀਂ। ਕੋਈ ਨਹੀਂ, ਮੈਂ ਦੱਸਦੀ ਆ ਪਤਾ।
ਮੈਂ ਤਾਂ ਵਧੀਆ ਸੂਟ ਬਣ ਗਿਆ। ਭੈਣ ਮਲਾਉਣ ਲੜੀ ਜਾਣ, ਆਪਾਂ ਉਹਦਾ ਸੂਟ ਸਮਾ ਕੇ ਪਾ ਲਾਂਗੇ। ਸੂਟ ਤਾਂ ਸੋਹਣਾ ਕੁੜੀ, ਬੜਾ ਹੀ ਸੋਹਣਾ ਹੈਗਾ। ਚੱਲ ਬੁੜੀਆਂ ਦੇ ਪਾਉਣ ਵਾਲਾ ਹੀ ਹੈਗਾ। ਨਹੀਂ ਗੱਡੀ ਭੈੜੀ ਬਹੂ ਉਹਨਾਂ ਦੀ, ਗੁੱਤੋ ਗੁੱਤੀ ਹੋ ਗਈਆਂ, ਹੱਥ 'ਚ ਸੂਟ ਖੋਹੇ, ਬੁਰੇ ਹਾਲ। ਨਹੀਂ ਪਰ ਜੱਗੇ ਦੀ ਨੂੰ ਤਾਂ ਬਾਹਲੀ ਭੈੜੀ ਆ ਗਈ। ਮੈਂ ਤਾਂ ਅੱਖ ਤੇ ਚੰਗੀ ਆ, ਜਸਵਿੰਦਰ ਮਾਰਦੀ ਰਹਿੰਦੀ ਆ ਵਡਿਆਈਆਂ ਸਾਰਾ ਦਿਨ ਬਹੂ ਦੀਆਂ। ਅੱਜ ਪਤਾ ਲੱਗਿਆ ਗਾ ਮੈਨੂੰ ਤਾਂ ਵੀ ਐਡੀ ਭੈੜੀ ਬਹੂ ਆ ਇਹਨਾਂ ਦੀ। ਵਾਹਿਗੁਰੂ, ਨੀ ਮੈਂ ਮਰ ਜਾ।